ਸਤਿ ਸ਼੍ਰੀ ਅਕਾਲ ਸਾਥੀਓ। ਦੇਸ਼ ਦੇ ਪਾਰਲੀਮੈਂਟਰੀ ਚੁਣਾਵ ਦੇ ਨਤੀਜੇ ਤਕਰੀਬਨ ਤਕਰੀਬਨ ਸਾਹਮਣੇ ਆ ਚੁੱਕੇ ਹੈ, ਰੁਝਾਨ ਬਿਲਕੁਲ ਸਪਸ਼ਟ ਹੈ। ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਦੀ ਜਨਤਾ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਦੇਣਾ ਕਿ ਉਹਨਾਂ ਨੇ ਇੱਕ ਵਾਰ ਫਿਰ ਤੋਂ ਆਪਣੇ ਲੋਕਤੰਤਰਿਕ ਅਧਿਕਾਰ ਦਾ ਇਸਤੇਮਾਲ ਕਰਕੇ ਨਾ ਸਿਰਫ ਦੇਸ਼ ਨੂੰ ਬਲਕਿ ਦੁਨੀਆ ਨੂੰ ਦਿਖਾਤਾ ਵੀ ਹਿੰਦੁਸਤਾਨ ਦੇ ਅੰਦਰ ਲੋਕਤੰਤਰ is alive and kicking. ਬਹੁਤ ਸਾਰੀ ਬਾਹਰ ਵਾਲੀ ਏਜੰਸੀਆਂ ਕਈ ਵਾਰੀ ਰੇਟਿੰਗ ਕਰਦੀਆਂ ਸੀਗੀਆਂ, ਜਿਹੜੇ ਹਿੰਦੁਸਤਾਨ ਦੀ ਤਰੱਕੀ ਤੋਂ ਆਪਣੇ ਆਪ ਨੂੰ ਪਿਛੜੇ ਮਹਿਸੂਸ ਕਰਦੇ ਸੀ, ਉਹ ਕਹਿੰਦੇ ਸੀ ਹਿੰਦੁਸਤਾਨ ਦੀ ਡੈਮੋਕ੍ਰੈਟਿਕ ਉਸ ਪੈਮਾਨੇ ਦੇ ਉੱਤੇ ਜਿਹੜੀ ਰੈਂਕਿੰਗ ਹੈ ਉਹ ਘਟਦੀ ਜਾ ਰਹੀ ਹੈ। ਪਰ ਜਿਸ ਕਿਸਮ ਦੇ ਨਤੀਜੇ ਆਏ ਹੈ, ਆ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ, ਮੈਂ ਸਮਝਦਾ ਸਾਰਿਆਂ ਦੀ ਅੱਖਾਂ ਖੋਲ੍ਹਤੀਆਂ ਕਿ ਲੋਕਤੰਤਰ ਕਿਸ ਚੀਜ਼ ਦਾ ਨਾਮ ਹੈ। ਲੋਕਾਂ ਨੇ ਬੇਖੌਫ ਹੋ ਕੇ ਆਪਣੇ ਵੋਟ ਦਾ ਇਸਤੇਮਾਲ ਕੀਤਾ ਹੈ ਤੇ ਉਹਦੇ ਨਾਲ ਨਾਲ
ਕੋਈ ਨਹੀਂ ਕਰ ਲਾਂਗੇ।
ਉਹਨਾਂ ਨੇ ਇੱਕ ਬਹੁਤ ਲੰਬੇ ਸਮੇਂ ਤੋਂ ਜਿਹੜਾ ਮਸ਼ੀਨਾਂ ਨੂੰ ਲੈ ਕੇ, ਈਵੀਐਮਸ ਨੂੰ ਲੈ ਕੇ ਜਿਹੜੇ ਖਦਸ਼ੇ ਬਾਰ-ਬਾਰ ਕੀਤੇ ਜਾ ਰਹੇ ਸੀ, ਆਪਣੀ ਕਮਜ਼ੋਰੀਆਂ ਨੂੰ ਢੱਕਣ ਵਾਸਤੇ ਆਪੋਜੀਸ਼ਨ ਜਿਹੜੇ ਬਹਾਨੇ ਲਾਉਂਦੀਆਂ ਸੀਗੀਆਂ, ਉਹ ਸਮਝਦਾ ਕਿ people of this country, people of India have buried this ghost of E V Ms once and for all. ਆ ਰੋਜ਼ ਰੋਜ਼ ਦਾ ਜਿਹੜਾ ਖੇਡ ਸੀ, ਉਹਨਾਂ ਨੇ ਉਹਦੇ ਤੇ ਫੁੱਲ ਸਟਾਪ ਲਾਤਾ। ਇਹਦੇ ਵਾਸਤੇ ਮੈਂ ਵਧਾਈ ਦਿੰਦਾ ਦੇਸ਼ ਦੀ ਜਨਤਾ ਨੂੰ ਤੇ ਮੈਂ ਵਧਾਈ ਦਿੰਦਾ ਦੇਸ਼ ਦੀ ਜਨਤਾ ਨੂੰ ਕਿ ਉਹਨਾਂ ਨੇ ਤੀਜੀ ਵਾਰੀ ਫੇਰ ਤੋਂ ਐਨਡੀਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਪ੍ਰਧਾਨ ਮੰਤਰੀ ਮੋਦੀ ਦੀ ਮੋਦੀ ਜੀ ਦੇ ਨੇਤਰਤਵ 'ਚ ਬਣਨ ਵਾਲੀ ਸਰਕਾਰ ਦੇ ਉੱਤੇ ਮੋਹਰ ਲਾਈ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਦੇਸ਼ ਦੀ ਜਨਤਾ ਦਾ ਤੇ ਉਹਨਾਂ ਦਾ ਆਭਾਰੀ ਵੀ ਹਾਂ ਕਿ ਉਹਨਾਂ ਨੇ ਫੇਰ ਤੋਂ ਇੱਕ ਬਹੁਤ ਹੀ ਵੱਡੀ ਇਤਿਹਾਸਿਕ ਜਿਹੜੀ ਥਰਡ ਟਰਮ ਜਿਹੜੀ ਦਿੱਤੀ ਹੈ ਐਨਡੀਏ ਨੂੰ, ਉਹਦੇ ਵਾਸਤੇ ਉਹਨਾਂ ਨੂੰ ਮੈਂ ਆਈ ਸਲੂਟ them ਤੇ ਉਹਨਾਂ ਦਾ ਇੱਕ ਬਹੁਤ ਵੱਡੇ ਵਿਵੇਕ ਨਾਲ ਉਹਨਾਂ ਨੇ ਜਿਹੜਾ ਕੰਮ ਕੀਤਾ ਹੈ, ਮੈਂ ਸਮਝਦਾ ਇੱਕ ਬਹੁਤ ਵੱਡਾ ਮੈਸੇਜ ਦੁਨੀਆ 'ਚ ਦਿੱਤਾ ਹੈ। ਜਿੱਥੇ ਤਾਈਂ ਪੰਜਾਬ ਦਾ ਸਵਾਲ ਹੈ ਸਾਥੀਓ, ਮੈਂ ਧੰਨਵਾਦੀ ਹਾਂ ਪੰਜਾਬ ਦੀ ਜਨਤਾ ਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ, ਚਾਹੇ ਛੁਟਪੁਟ ਘਟਨਾਵਾਂ ਸਾਡੇ ਬੀਜੇਪੀ ਦੇ ਉਮੀਦਵਾਰਾਂ ਦੇ ਖਿਲਾਫ ਇੱਕ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਾਹੌਲ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਓਵਰਆਲ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵੋਟਾਂ ਭੁਗਤੀਆਂ। ਮੈਂ ਪੰਜਾਬ ਦੀ ਜਨਤਾ ਦਾ ਆਭਾਰੀ ਹਾਂ ਤੇ ਉਹਨਾਂ ਦੇ ਦਿੱਤੇ ਹੋਏ ਫਤਵੇ ਦਾ ਮੈਂ ਸਵੀਕਾਰ ਇਸ ਗੱਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਆਪਣਾ ਫਤਵਾ ਜਿਹੜਾ ਦਿੱਤਾ ਹੈ।
ਇਹਦੇ ਬਾਅਦ ਇਹਦੇ ਵਿੱਚ ਜਿਹੜੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਮੈਂ ਜਿੱਥੇ ਆਭਾਰੀ ਹਾਂ ਪੰਜਾਬ ਦੀ ਜਨਤਾ ਦਾ, ਵੋਟਰਸ ਦਾ, ਉੱਥੇ ਹੀ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੂੰਗਾ ਤੇ ਧੰਨਵਾਦ ਕਰਨਾ ਚਾਹੂੰਗਾ ਬੀਜੇਪੀ ਦੇ ਵਰਕਰਸ ਦਾ। ਸਾਡੇ ਬੀਜੇਪੀ ਦੇ ਕਾਰਜਕਰਤਾਵਾਂ ਨੇ ਜਿਸ ਤਰ੍ਹਾਂ ਜੋਸ਼ ਤੇ ਹੌਸਲੇ ਦੇ ਨਾਲ ਇੱਕ ਮੁਹਿੰਮ ਦੇ ਤੌਰ ਤੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਕੇ, ਜਿਹੜੀ ਬੀਜੇਪੀ ਪੰਜਾਬ ਦੇ ਅੰਦਰ ਸਿਰਫ ਤਿੰਨ ਪਾਰਲੀਮਾਨੀ ਹਲਕਾਂ ਤਾਈਂ ਸੀਮਤ ਸੀ, ਤੇਰਾਂ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਇਸ ਛੋਟੇ ਜਿਹੇ ਸਮੇਂ ਦੇ ਦੌਰਾਨ, ਜਦੋਂ ਤੋਂ ਫੈਸਲਾ ਹੋਇਆ ਵੀ ਬੀਜੇਪੀ ਇਕੱਲੀ ਇਲੈਕਸ਼ਨ ਲੜੂਗੀ, ਜਿਸ ਤਰ੍ਹਾਂ ਉਹਨਾਂ ਨੇ ਫੈਲ ਕੇ ਬੀਜੇਪੀ ਦਾ ਸੁਨੇਹਾ ਘਰ ਘਰ, ਪਿੰਡ ਪਿੰਡ ਲਾਇਆ, ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਤੇ ਉਹਨਾਂ ਨੂੰ ਮੈਂ ਆਭਾਰ ਵੀ ਵਿਅਕਤ ਕਰਦਾ ਵੀ ਬਹੁਤ ਹੀ ਹੌਸਲੇ ਦੇ ਨਾਲ ਉਹਨਾਂ ਨੇ ਕੰਮ ਕਰਕੇ ਤੇ ਖਾਸ ਤੌਰ ਤੇ ਪੇਂਡੂ ਇਲਾਕੇ ਦੇ ਵਿੱਚ ਜਿੱਥੇ ਇੱਕ ਬਵੰਡਰ ਜਿਹਾ ਖੜਾ ਕੀਤਾ ਗਿਆ ਸੀ, ਉਹਦੇ ਬਾਵਜੂਦ ਉਹਨਾਂ ਨੇ ਜਾ ਕੇ ਨਾ ਸਿਰਫ ਬੀਜੇਪੀ ਦਾ ਸੁਨੇਹਾ ਲਾਇਆ, ਬਲਕਿ ਇੱਕ ਬਹੁਤ ਹੀ ਪੋਜ਼ਿਟਿਵ ਤਰੀਕੇ ਦੇ ਨਾਲ ਜਿੱਥੇ ਸਾਡੀ ਸੱਤ ਪਰਸੈਂਟ ਵੋਟ ਸੀਗੀ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਅੰਦਰ, ਉਹ ਅੱਜ ਵੋਟ ਪਰਸੈਂਟ ਵੱਧ ਕੇ ਉੱਨੀ ਪਰਸੈਂਟ ਦੇ ਕਰੀਬਨ ਪਹੁੰਚੀ ਹੋਈ ਹੈ, ਜਿਹਦਾ ਸਾਰੇ ਦਾ ਸਾਰਾ ਸਿਹਰਾ ਮੈਂ ਬੀਜੇਪੀ ਦੇ ਕਾਰਜਕਰਤਾ ਤੇ ਬੀਜੇਪੀ ਦੇ ਸਾਡੇ ਪੁਰਾਣੇ ਜਿਹੜੇ ਸੀਨੀਅਰ ਆਗੂ ਹੈ, ਇੱਥੇ ਦੇ ਸਾਡੇ ਸੰਗਠਨ ਮੰਤਰੀ ਹੈ, ਸਾਡੀ ਲੀਡਰਸ਼ਿਪ ਸੈਂਟਰ ਤੋਂ ਜਿਨ੍ਹਾਂ ਨੇ ਆ ਕੇ ਇੱਥੇ ਸਾਰਿਆਂ ਨੂੰ ਸੰਗਠਨ ਨੂੰ ਮਜ਼ਬੂਤ ਕੀਤਾ, ਡਾਇਰੈਕਸ਼ਨ ਦਿੱਤੀਆਂ, ਮੈਂ ਸਾਰਿਆਂ ਦਾ ਉਹਨਾਂ ਦਾ ਆਭਾਰੀ ਹਾਂ। ਜਿੱਥੇ ਤਾਈਂ ਅਸਲ ਜਿਹੜਾ ਦਾ taste of the pudding lies in its eating, ਉਹ ਹੈ ਵੀ ਸਾਨੂੰ ਸੀਟਾਂ ਕਿੰਨੀਆਂ ਆਈਆਂ, ਉਹਦੀ ਜ਼ਿੰਮੇਵਾਰੀ ਮੈਂ ਐਜ਼ ਅ ਬੀਜੇਪੀ ਦੇ ਪ੍ਰਧਾਨ ਮੇਰੀ ਆਪਣੀ ਸਮਝਦਾ that I have not been able to translate that strength, that increase in vote percentage into seats. ਮੈਂ ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਮੇਰਾ ਫਰਜ਼ ਬਣਦਾ ਸੀਗਾ, ਜਿਹੜਾ ਇੱਕ ਭ੍ਰਾਂਤੀ ਫੈਲਾਈ ਗਈ ਪੰਜਾਬ ਦੇ ਅੰਦਰ, ਉਸ ਭ੍ਰਾਂਤੀ ਨੂੰ ਮੈਂ ਤੋੜ ਨਹੀਂ ਸਕਿਆ ਕਿ ਬੀਜੇਪੀ ਜਿਹੜੀ ਹੈ ਕਿਸਾਨਾਂ ਦੇ ਖਿਲਾਫ ਹੈ, ਜਿਹੜੀ ਹੈ ਪੰਜਾਬੀਆਂ ਦੇ ਖਿਲਾਫ ਹੈ। ਜਿਹੜੀ ਭ੍ਰਾਂਤੀ ਪੁਰਾਣੇ ਸਾਡੇ ਲੋਕਾਂ ਨੇ ਇੱਥੇ ਫੈਲਾ ਰੱਖੀ ਸੀ ਪੰਜਾਬ ਦੇ ਅੰਦਰ, ਅਸੀਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਉਹ ਸਾਰੀ ਗੱਲਾਂ ਜੋ ਕਿਸਾਨਾਂ ਵਾਸਤੇ ਬੀਜੇਪੀ ਨੇ ਕੀਤਾ ਹੈ, ਲੋਕਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਕਰੀਬਨ ਪੰਦਰਾਂ ਲੱਖ ਕਿਸਾਨ ਜਿਹੜੇ ਛੇ ਹਜ਼ਾਰ ਰੁਪਏ ਸਾਲਾਨਾ ਤੋਂ ਵਾਂਝੇ ਕੀਤੇ ਗਏ ਹੈ, ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ, ਐਮਐਸਪੀ ਦੀ ਗੱਲ ਕੀਤੀ ਗਈ, ਪਰੰਤੂ ਕਿਤੇ ਨਾ ਕਿਤੇ ਮੇਰੇ ਉਹਦੇ।
ਅੱਡ ਅੱਡ ਇਲੈਕਸ਼ਨ ਲੜ ਰਹੀ ਹੈ। ਉਹ ਝੂਠ ਤੋਂ ਪਰੇ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇੱਕ ਬਵੰਡਰ ਖੜਾ ਕੀਤਾ ਗਿਆ, ਜਿਹਦੇ ਵਿੱਚ ਦੋਨੋਂ ਪਾਰਟੀਆਂ ਕਾਮਯਾਬ ਰਹੀਆਂ। ਪਰ ਬਾਵਜੂਦ ਇਹਦੇ ਮੈਂ ਲੋਕਾਂ ਦਾ ਫੈਸਲਾ ਹੈ, ਚਾਹੇ ਇਹਨਾਂ ਦੋਨਾਂ ਪਾਰਟੀਆਂ ਨੇ ਜੋ ਹਥਕੰਡੇ ਵਰਤੇ, ਪਰ ਲੋਕਾਂ ਨੇ ਫਤਵਾ ਦਿੱਤਾ ਹੈ ਤੇ ਉਸ ਫਤਵੇ ਨੂੰ ਮੈਂ ਸਵੀਕਾਰ ਕਰਦਾ। ਪਰ ਮੈਂ ਉੱਥੇ ਆ ਵੀ ਮੰਨਦਾ ਕਿ ਆਹ ਜਿਹੜਾ ਵੋਟ ਹੈ, ਆਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ। It is exactly a replication, it has been repeated again, ਜਿਹੜਾ ਦੋ ਹਜ਼ਾਰ ਬਾਈ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਦੇ ਖਿਲਾਫ ਵੋਟ ਪਾਇਆ ਸੀਗਾ, ਨਾ ਕਿ ਆਮ ਆਦਮੀ ਨੂੰ ਪਾਇਆ ਸੀਗਾ। ਉਹ ਜਿਹੜਾ ਵੋਟ ਪਿਆ ਸੀਗਾ, ਉਹ ਕਾਂਗਰਸ ਤੇ ਅਕਾਲੀ ਪਾਰਟੀ ਦੇ ਖਿਲਾਫ ਪਿਆ ਸੀਗਾ ਤੇ ਆਮ ਨੂੰ ਗਿਆ ਸੀਗਾ। ਐਤਕੀ ਜਿਹੜਾ ਵੋਟ ਆ ਹੁਣ ਪਿਆ, ਉਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਤੇ ਉਹਦੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਜਿਹੜਾ ਵੋਟ ਸ਼ੇਅਰ ਹੈ, ਕਾਂਗਰਸ ਦਾ ਵੋਟ ਸ਼ੇਅਰ ਦੇਖੋ ਸਿਰਫ ਤਿੰਨ ਫੀਸਦੀ ਵਧਿਆ। ਇਹ ਅੰਕੜੇ ਬਾਅਦ 'ਚ ਬੈਠ ਕੇ ਖੁਲਾਸੇ ਨਾਲ ਕਰਾਂਗੇ, ਪਰ ਅੱਜ ਮੈਂ ਕਹਿਣਾ ਚਾਹੁੰਦਾ ਵੀ ਇਹ ਲੋਕ ਜਿਹੜੇ ਆਪਣੀ ਬਗਲਾਂ ਮਾਰ ਰਹੇ ਹੈ, ਆਹ ਵੋਟ ਕਾਂਗਰਸ ਪਾਰਟੀ ਨੂੰ ਨਹੀਂ, ਆਹ ਵੋਟ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਪਾਇਆ। ਤੇ ਉਹ ਜਿਹੜਾ ਆਹ ਵੋਟ ਸ਼ਿਫਟ ਹੋਇਆ, ਕਿਤੇ ਬਿਆਲੀ ਪਰਸੈਂਟ ਤੋਂ ਘਟ ਕੇ ਹੈ ਜਿਹੜੇ ਛੱਬੀ ਪਰਸੈਂਟ ਤੇ ਆਏ ਹੈ, ਉਹ ਕਰੀਬਨ ਸੋਲਾਂ ਪਰਸੈਂਟ ਵੋਟ ਜਿਹੜਾ ਘਟਿਆ, ਉਹ ਮੈਂ ਸਮਝਦਾ ਡਾਇਰੈਕਟ ਟ੍ਰਾਂਸਫਰ ਲੋਕਾਂ ਨੇ ਬੀਜੇਪੀ ਦੇ ਕਾਰਜਕਰਤਾਵਾਂ ਦੀ ਹਿੰਮਤ ਦੇ ਉੱਤੇ ਜੌਬ ਕਰਦੇ ਉਹਦੇ ਵਿੱਚ ਬੀਜੇਪੀ ਦਾ ਸ਼ੇਅਰ ਵਧਿਆ। ਤੇ ਇਹਨੂੰ ਦੇਖਦੇ ਹੋਏ ਅੱਜ ਜਿਹੜੀਆਂ ਮੇਨ ਗੱਲਾਂ ਉੱਠ ਕੇ ਸਾਹਮਣੇ ਆਈ ਹੈ ਸਾਥੀਓ, ਆ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ, ਸਾਡੀ ਕਮਜ਼ੋਰੀ ਕਰਕੇ ਹੋ ਸਕਦਾ, ਸੁਨੀਲ ਦੀ ਕਮਜ਼ੋਰੀ ਕਰਕੇ ਅਸੀਂ ਕੋਈ ਸੀਟ ਨਹੀਂ ਜਿੱਤ ਸਕੇ, ਬਟ ਨੰਬਰ ਆਫ ਸੀਟ ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ ਤਿੰਨ ਸੀਟਾਂ ਦੇ ਉੱਤੇ ਦੋ ਨੰਬਰ ਤੇ ਆਏ ਆ, ਪੰਜ ਸੀਟਾਂ ਦੇ ਉੱਤੇ ਕਰੀਬਨ ਤੀਜੇ ਨੰਬਰ ਤੇ ਆਏ ਆ, ਵੋਟ ਪਰਸੈਂਟੇਜ ਸਾਡਾ ਵਧਿਆ। ਮੈਂ ਇਸ 'ਚ ਕੋਈ ਬਹਾਦਰੀ ਨਹੀਂ ਮੰਨਦਾ ਵੀ ਸਾਡਾ ਵੋਟ ਪਰਸੈਂਟੇਜ ਅਕਾਲੀਆਂ ਤੋਂ ਅੱਗੇ ਨਿਕਲ ਗਿਆ। ਸਾਡਾ ਮਕਸਦ ਉਹਨਾਂ ਨੂੰ ਨੀਵਾਂ ਦਿਖਾਣਾ ਨਹੀਂ ਸੀਗਾ, ਸਾਡਾ ਮਕਸਦ ਸੀਗਾ ਪੰਜਾਬ ਦੇ ਵਿੱਚ ਬੀਜੇਪੀ ਨੂੰ ਇੱਕ ਵਾਇਬਲ ਆਲਟਰਨੇਟਿਵ, ਇੱਕ ਲੋਕਾਂ ਨੂੰ ਇੱਕ ਦੂਜਾ ਮੌਕਾ ਦੇ ਸਕੀਏ ਕਿਤੇ ਉਹ ਜਾ ਕੇ ਆਪਣਾ ਕੱਢ ਸਕਣ। ਉਹਦੇ ਵਿੱਚ ਜ਼ਰੂਰ ਸੁਨੀਲ ਜਾਖੜ ਕਮਜ਼ੋਰ ਰਿਹਾ ਕਿ ਅਸੀਂ ਲੋਕਾਂ ਨੂੰ ਬੀਜੇਪੀ ਇੱਕ ਵਾਇਬਲ ਆਲਟਰਨੇਟਿਵ ਦੇ ਤੌਰ ਤੇ ਨਹੀਂ ਪੇਸ਼ ਕਰ ਸਕੇ ਜਿੰਨਾ ਕੁ ਸਮਾਂ ਮਿਲਿਆ। ਪਰ ਸਾਡੀ ਹੁਣ ਅੱਗੇ ਇਸ ਗੱਲ ਦੀ ਕੋਸ਼ਿਸ਼ ਰਹੂਗੀ, ਇਸ ਬੜ੍ਹੋਤਰੀ ਨੂੰ ਅਸੀਂ ਉੱਨੀ ਪਰਸੈਂਟ ਦੇ ਉੱਤੇ ਅਸੀਂ ਬ੍ਰੇਕ ਨਹੀਂ ਲਾਣੇ। ਅਸੀਂ ਲੋਕਾਂ ਦੇ ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਉਹਨਾਂ ਦੇ, ਜੋ ਵੀ ਉਹਨਾਂ ਨੇ ਫੈਸਲਾ ਦਿੱਤਾ ਸਿਰ ਮੱਥੇ ਸਾਡੇ, ਜਿਹੜਾ ਉਹਨਾਂ ਨੇ ਚਾਹੇ ਕਾਂਗਰਸ ਨੂੰ ਵੋਟਾਂ ਪਾਈਆਂ, ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, that is ਉਹਨਾਂ ਦੇ ਫੈਸਲਾ ਹੈ। ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਭਰੋਸੇ ਨਹੀਂ ਛੱਡ ਸਕਦੇ ਸਾਹਿਬ। ਅੱਜ ਵੀ ਮੈਂ ਫੇਰ ਇਹਦਾ ਹੋਰ ਅੱਜ ਗਰੰਟੀ ਹੋ ਗਈ ਆ ਗੱਲ ਵੀ ਆ ਇੱਕੋ ਸਿੱਕੇ ਦੇ ਦੋ ਪਹਿਲੂ ਹੈ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ।
ਇਹਨਾਂ ਦੀਆਂ ਕਾਲੀਆਂ ਕਰਤੂਤਾਂ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵੱਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਇੱਥੇ ਸਿਰ ਕੱਢਣ ਦਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ। ਤੇ ਉਸ ਹਾਲਾਤ ਦੇ ਵਿੱਚ ਮੈਂ ਸਮਝਦਾ ਕਿ ਬੀਜੇਪੀ ਦੀ ਜ਼ਿੰਮੇਵਾਰੀ ਇੱਕ ਨੈਸ਼ਨਲ ਪਾਰਟੀ ਹੋਣ ਦੇ ਨਾਤੇ, ਤੀਜੀ ਵਾਰੀ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ, ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ ਬੀਜੇਪੀ ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਵਧੀ ਹੈ। ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਸ ਗੱਲ ਨਾਲ ਨਵਾਜ਼ਿਆ ਤੇ ਅਸੀਂ ਇਹਦੇ ਉੱਤੇ, ਇਸ ਕਸੌਟੀ ਦੇ ਉੱਤੇ ਪੂਰੇ ਉਤਰਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰ ਫਿਰ ਤੋਂ ਮੈਂ ਦੇਸ਼ ਦੀ ਜਨਤਾ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਐਨਡੀਏ ਦੀ ਸਰਕਾਰ, ਬੀਜੇਪੀ ਦੀ ਸਰਕਾਰ ਤੀਜੀ ਵਾਰੀ ਕੇਂਦਰ ਦੇ ਅੰਦਰ ਬਣਾ ਕੇ ਜਿਹੜਾ ਆਪਣਾ ਵਿਸ਼ਵਾਸ ਵਿਅਕਤ ਕੀਤਾ ਬੀਜੇਪੀ ਤੇ, ਉਹਦੇ ਵਾਸਤੇ ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਜੈ ਹਿੰਦ, ਧੰਨਵਾਦ।
ਜਾਖੜ ਸਾਹਿਬ, ਇੱਕ ਇੱਕ ਇਹ ਚਰਚਾ ਸੀਗੀ ਕਿ ਰਾਮ ਮੰਦਿਰ ਤੇ ਹਿੰਦੂ ਵੋਟ ਪੋਲਰਾਈਜ਼ ਹੋਇਆ, ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਪ੍ਰੈਕਟੀਕਲ ਹੈ ਜਾਂ?
ਦੇਖੋ, ਮੈਂ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੰਦਾ ਰਿਹਾ ਸਾਹਿਬ, ਦੇਸ਼ ਇੱਕ ਸੈਕੂਲਰ ਦੇਸ਼ ਹੈ ਤੇ ਉਹਦੇ 'ਚ ਸਭ ਤੋਂ ਸੈਕੂਲਰ ਜਿਹੜਾ ਸੂਬਾ ਹੈ ਉਹ ਪੰਜਾਬ ਹੈ। ਤੇ ਉਸੇ ਸੈਕੂਲਰ ਸੂਬੇ ਦੇ ਪੰਜਾਬ ਦੇ ਅੰਦਰ ਹਿੰਦੂ ਇੱਕ ਸੈਕੂਲਰ ਜਮਾਤ ਹੈ ਜਿਹੜੀ ਸੈਕੂਲਰ ਸਭ ਤੋਂ ਵਾਰੀ-ਵਾਰੀ ਕਿਸੇ ਜਾਤ ਦਾ ਹੈ, ਕਿਸੇ ਕੌਮ ਦਾ ਇਮਤਿਹਾਨ ਨਹੀਂ ਲੈਣਾ ਚਾਹੀਦਾ। They have proved their secular credentials time and again. ਇਸ ਗੱਲ ਦੇ ਉੱਤੇ ਹੁਣ ਫੁੱਲ ਸਟਾਪ ਲੱਗਣਾ ਚਾਹੀਦਾ ਹੈ। ਉਹਨਾਂ ਨੂੰ ਬਹੁਤ ਉਕਸਾਇਆ ਗਿਆ, ਸੈਕੰਡ ਕਲਾਸ ਸਿਟੀਜ਼ਨ ਤੌਰ ਤੇ ਕਾਂਗਰਸ ਨੇ ਕੀਤਾ, ਪਰ ਉਹਨਾਂ ਨੇ ਆਪਣਾ ਸੈਕੂਲਰਿਜ਼ਮ ਦੇ ਏਜੰਡੇ ਤੋਂ ਪਾਸੇ ਨਹੀਂ ਡੋਲੇ। ਪਰ there has been a polarization Punjab ਦੇ ਅੰਦਰ, ਜਿਹੜੀ ਕੱਟੜਪੰਥੀ ਤਾਕਤਾਂ ਸਿਰ ਜਿਹੜੀਆਂ ਚੱਕ ਰਹੀਆਂ, ਉਹ ਇਸ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ ਨਲਾਇਕੀ। ਇੱਥੇ ਆਮ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ, ਜਿਹਦੇ ਕਰਕੇ ਜੋ ਪਹਿਲਾਂ ਸੰਗਰੂਰ 'ਚ ਘਟਨਾ ਵਾਪਰੀ ਸੀ, ਅੱਜ ਫੇਰ ਉਹੀ ਹਾਲਾਤ in a vacuum of leadership ਆ ਹਾਲਾਤ ਪੈਦਾ ਹੋ ਰਹੇ ਹੈ, ਜਿਹਦੇ ਵਾਸਤੇ ਚਿੰਤਾ ਦਾ ਵਿਸ਼ਾ ਹੈ। ਇਹਦੇ ਕਰਕੇ ਮੈਂ ਸਮਝਦਾ ਬੀਜੇਪੀ ਦੀ ਜ਼ਿੰਮੇਵਾਰੀ ਹੋਰ ਵੀ ਬਣਦੀ ਹੈ ਕਿ ਅਸੀਂ ਮਿਲ ਕੇ ਪੰਜਾਬ ਦੇ ਉੱਤੇ ਪਹਿਰਾ ਦਈਏ, ਹਿੱਤਾਂ ਤੇ ਪਹਿਰਾ ਦਈਏ, ਪੰਜਾਬ ਦੇ ਅੰਦਰ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੀਏ। ਇਸ ਕਿਸਮ ਦੀ ਲੀਡਰਸ਼ਿਪ ਬੀਜੇਪੀ ਪ੍ਰੋਵਾਈਡ ਕਰੂਗੀ।
ਪ੍ਰਧਾਨ ਸਾਹਿਬ, ਤੁਹਾਡਾ ਵੋਟ ਸ਼ੇਅਰਿੰਗ ਜਿਹੜਾ ਹੈਗਾ ਵਾਕਈ ਵਧਿਆ ਉੱਨੀ ਪਰਸੈਂਟ ਆ, ਤੇ ਪਰ ਤੁਹਾਡੀ ਪੁਰਾਣੀ ਨੌ ਮਾਸ ਦਾ ਰਿਸ਼ਤਾ ਜਿਹੜੀ ਰੱਖਣ ਵਾਲੀ ਪਾਰਟੀ, ਉਹਦਾ ਸਾਢੇ ਤੇਰਾਂ ਪਰਸੈਂਟ ਰਹਿ ਗਿਆ।
ਜਾਖੜ ਸਾਹਿਬ, ਪੰਜਾਬ ਦੇ ਲੋਕਾਂ ਨੇ
ਕੀ ਉਹਦਾ ਵੋਟ ਜਿਹੜਾ ਅਹ, ਹੈਗਾ ਪਰਸੈਂਟੇਜ ਕਿੱਧਰ ਗਿਆ? ਤੁਹਾਨੂੰ ਕਨਵਰਟ ਹੋਇਆ ਜਾਂ ਫਿਰ ਕਾਂਗਰਸ ਵੱਲ ਚਲਾ ਗਿਆ?
ਦੇਖੋ, ਅਜੇ ਤਾਈਂ ਤਾਂ ਵੋਟ ਅਜੇ ਤਾਈਂ ਪੂਰੇ ਗਿਣੇ ਵੀ ਨਹੀਂ ਗਏ, ਇਹ ਸਾਰੀ ਗੱਲਾਂ ਨੂੰ ਘੋਖਿਆ ਜਾਊਗਾ। ਪਰ ਮੋਟੀ ਮੋਟੀ ਗੱਲ ਅੱਜ ਜਿਹੜੇ ਸਾਹਮਣੇ ਆਈ ਹੈ ਵੀ ਬੀਜੇਪੀ ਨੂੰ ਬੀਜੇਪੀ ਨੂੰ ਇੱਕ ਲੋਕਾਂ ਨੇ ਭਰੋਸਾ ਦਿੱਤਾ ਹੈ ਵੀ ਵੋਟ ਸ਼ੇਅਰ ਸੱਤ ਪਰਸੈਂਟ ਛੇ ਪੁਆਇੰਟ ਨੌਂ ਤੋਂ ਵੱਧ ਕੇ ਅਸੀਂ ਉੱਨੀ ਪਰਸੈਂਟ ਤੇ ਪਹੁੰਚੇ ਹਾਂ। ਅਸੀਂ ਇਹਦਾ ਧੰਨਵਾਦ ਕਰਦੇ ਹਾਂ ਪੰਜਾਬ ਦੀ ਜਨਤਾ ਦਾ। ਤੇ ਇਹਨਾਂ ਸਾਰੀਆਂ ਗੱਲਾਂ ਤੇ ਕਿਹਦਾ ਕਿਹਦੇ ਕੋਲ ਗਿਆ। ਇੱਕ ਗੱਲ ਮੈਂ ਮੰਨਦਾ ਵੀ ਇਹਨਾਂ ਦੋਨਾਂ ਦੀ ਜਿਹੜੀ ਸਾਂਠ ਗਾਂਠ ਗੰਢ ਤੁੱਕ ਸੀਗੀ, ਬੀਜੇਪੀ ਸੌਰੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ ਬੀਜੇਪੀ ਦੇ ਖਿਲਾਫ ਜਿਹੜੀ ਗੰਢ ਤੁੱਪ ਸੀਗੀ, ਉਹਦਾ ਨਤੀਜਾ ਹੈ। ਕਿਉਂਕਿ ਬਹੁਤ ਸਾਰੇ, ਮੈਂ ਜਲੰਧਰ ਵੀ ਦੇਖਿਆ, ਮੈਂ ਹੁਸ਼ਿਆਰਪੁਰ ਵੀ ਦੇਖਿਆ, ਜਿੱਥੇ ਇਹਨਾਂ ਨੇ ਆਪਣੇ ਵੋਟ ਟ੍ਰਾਂਸਫਰ ਕੀਤੇ ਹੈ। ਇਹਨਾਂ ਨੇ ਜਦੋਂ ਲੱਗਿਆ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਨਹੀਂ ਜਿੱਤਦੇ ਜਲੰਧਰ 'ਚ, ਉਹ ਵੋਟਾਂ ਇਹਨਾਂ ਨੇ ਕਾਂਗਰਸ ਨੂੰ ਪਵਾਈਆਂ। ਜਿੱਥੇ ਇਹਨਾਂ ਨੇ ਦੇਖਿਆ ਹੁਸ਼ਿਆਰਪੁਰ ਦੇ ਅੰਦਰ ਵੀ ਆਹ ਤਾਂ ਨਹੀਂ ਜਿੱਤਦੀ ਕਾਂਗਰਸ, ਤੇ ਉਹਨਾਂ ਨੇ ਆਪਣੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਵਾਈਆਂ। ਆਹ ਜਿਹੜੇ ਤੁਸੀਂ ਅੰਕੜੇ ਦੇਖ ਰਹੇ ਹੋ, ਉਹ ਜਿਹੜੀ ਇੱਕ ਭ੍ਰਾਂਤੀ ਫੈਲਾਈ ਗਈ ਸੀ ਵੀ ਇਹ ਦੋਨੋਂ ਅੱਡ ਅੱਡ ਲੜ ਰਹੇ ਸਭ, ਉਹਦੇ ਵਿੱਚ ਕਿਤੇ ਕਾਮਯਾਬ ਹੋ ਗਏ। ਉਹ ਜ਼ਿੰਮੇਵਾਰੀ ਪ੍ਰਧਾਨ ਦੇ ਤੌਰ ਤੇ ਮੇਰੀ ਸੀਗੀ ਕਿ ਲੋਕਾਂ ਨੂੰ ਮੈਂ ਆਗਾਹ ਕਰਾਂ ਵੀ ਆਹ ਲੋਕ ਤੁਹਾਨੂੰ ਬੇਵਕੂਫ ਬਣਾ ਰਹੇ ਹੈ, ਭੋਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਆ ਵੋਟਾਂ ਲੈ ਗਏ। ਪਰ ਲੋਕਾਂ ਦਾ ਫਤਵਾ ਸਾਹਿਬ, ਉਹਨਾਂ ਨੂੰ ਮੁਬਾਰਕ, ਸਾਡੇ ਸਿਰ ਮੱਥੇ।
ਜਾਖੜ ਸਾਹਿਬ, ਫਰੀਦਕੋਟ ਦੀ ਜਨਤਾ ਹੋਵੇ ਜਾਂ ਖਡੂਰ ਖਡੂਰ ਸਾਹਿਬ ਦੀ।
ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਜਿੱਤ ਹੋਈ ਹੈ ਜੀ, ਉਸ ਨੂੰ ਕਿਵੇਂ ਦੇਖਦੇ ਹੋ?
ਮੈਂ ਸਭ ਮੈਂ ਸਾਰੀ ਉਸ ਸੋਚ ਨੂੰ ਮੈਂ ਕਹਿ ਰਿਹਾ ਸਾਹਿਬ, ਵਿਅਕਤੀ ਵਿਸ਼ੇਸ਼ ਨਾਲ ਕੋਈ ਰੋਲਾ ਨਹੀਂ, ਰੋਲਾ ਸੋਚ ਦਾ ਸੋਚ ਦਾ ਹੈ।
ਨਾਲ ਹੀ ਫਰੀਦਕੋਟ ਦੇ ਆਜ਼ਾਦ ਉਮੀਦਵਾਰ।
ਜੇ ਸੋਚ ਇਸ ਕਿਸਮ ਦੀ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਲੋਕਤੰਤਰਿਕ ਪੈਰਾਮੀਟਰਸ ਹੈਗੇ ਸਾਹਿਬ, there are boundaries of ਲੋਕਤੰਤਰ, ਜਿਹਦੇ ਵਿੱਚ ਅਧਿਕਾਰ, ਉਹਨਾਂ ਦੇ ਨਾਲ ਨਾਲ ਜ਼ਿੰਮੇਵਾਰੀਆਂ ਵੀ ਹੈ, ਉਹਦੀ ਲਿਮਿਟਸ ਵੀ ਹੈ। I hope and I pray, ਮੈਂ ਅਰਦਾਸ ਵੀ ਕਰਦਾ ਵਾਹਿਗੁਰੂ ਦੇ ਅੱਗੇ ਤੇ ਮੈਂ ਉਮੀਦ ਵੀ ਕਰਦਾ ਕਿ ਸਾਡਾ ਲੋਕਤੰਤਰ ਇੰਨਾ ਕੁ ਮਜ਼ਬੂਤ ਹੈ, ਇਸ ਕਿਸਮ ਦੇ ਖਿਆਲਾਂ ਨੂੰ ਲੋਕਤੰਤਰ ਦੀ ਪਰਿਧੀਆਂ ਦੇ ਵਿੱਚ ਰਹਿ ਕੇ ਅਸੀਂ ਸੰਭਾਲ ਸਕਾਂਗੇ। ਤੇ ਇਹਦੇ ਨਾਲ ਹੀ ਮੈਂ ਆਹ ਵੀ ਸਮਝਦਾ ਕਿ ਸਾਡੀ ਪੰਜਾਬ ਦੀ ਸਰਕਾਰ ਹੁਣ ਗੈਰ ਜ਼ਿੰਮੇਵਾਰਾਨਾ ਛੱਲੇ ਗਾਣੇ ਛੱਡ ਕੇ ਇਸ ਸਥਿਤੀ ਦੀ ਗੰਭੀਰਤਾ ਨੂੰ ਗੰਭੀਰਤਾ ਨਾਲ ਲੈ ਕੇ ਇੱਕ ਮੁੱਖ ਮੰਤਰੀ ਦਾ ਰੋਲ ਨਿਭਾਉਣਗੇ, ਨਾ ਕਿ ਇੱਕ ਥੀਏਟਰ ਆਰਟਿਸਟ ਦਾ ਨਿਭਾਉਣਗੇ, ਜਿਹਦੇ ਕਰਕੇ ਅੱਜ ਪੰਜਾਬ ਇਸ ਕਲਾ ਕਗਾਰ ਤੇ ਪਹੁੰਚਿਆ।
ਜਾਖੜ ਸਾਹਿਬ, ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ
ਜਾਖੜ ਸਾਹਿਬ,
ਜਾਖੜ ਸਾਹਿਬ,
ਲੋਕ ਅੱਗੇ ਆਣਗੇ ਕਿ ਅੱਤਵਾਦ ਵੱਲ ਪੰਜਾਬ ਨੂੰ ਧੱਕਣਗੇ?
ਆਮ ਆਦਮੀ ਪਾਰਟੀ ਦੇ ਵੀ ਚਾਰ ਮੰਤਰੀ ਔਰ ਤਿੰਨ ਵਿਧਾਇਕ ਹਾਰੇ ਨੇ।
ਸਾਹਿਬ, ਮੈਂ ਉਸੇ ਗੱਲ ਤੇ ਆ ਗਿਆ, ਤੁਸੀਂ ਇਹਨੂੰ ਆਤੰਕਵਾਦ ਨਹੀਂ ਮੈਂ ਕਹਿ ਰਿਹਾ, ਮੈਂ ਕੱਟੜਵਾਦੀ ਸੋਚ ਕਹਿ ਰਿਹਾ ਸਾਹਿਬ।
ਵੱਖਵਾਦੀ ਸੋਚ।
ਅੱਜ ਦੇ ਦਿਨ ਤਾਂ ਸਾਰੇ ਬੜੇ ਮਿੱਠੇ ਮਿੱਠੇ ਬੋਲ ਰਹੇ, ਮਿੱਠਿਆਂ ਦੇ ਵਿੱਚ ਵੀ ਮੈਂ ਗੱਲਾਂ ਧਿਆਨ ਨਾਲ ਸੁਣੋਗੇ, ਬਹੁਤ ਸਾਰੇ ਇਹੋ ਜਿਹੇ ਪੁਆਇੰਟਰ ਆ ਰਹੇ ਜਿਹਦੇ ਚਿੰਤਾ ਦੇ ਵਿਸ਼ਾ ਹੈ। ਪਰ ਅੱਜ ਜ਼ਿੰਮੇਵਾਰੀ ਮੈਂ ਸਮਝਦਾ ਮੁੱਖ ਮੰਤਰੀ ਦੇ ਤੌਰ ਤੇ ਭਗਵੰਤ ਮਾਨ ਜੀ ਦੀ ਹੋਰ ਬਣ ਜਾਂਦੀ ਹੈ। ਇਸ ਕਰਕੇ ਮੈਂ ਬੇਨਤੀ ਕਰੂੰਗਾ ਵੀ ਛੱਲੇ ਤੇ ਕਿੱਕਲੀਆਂ ਗਾਣੀਆਂ ਛੱਡਣ ਤੇ ਪੰਜਾਬ ਨੂੰ ਜਿਸ ਕਗਾਰ ਤੇ ਲੈ ਕੇ ਆਏ ਉਹਦੀ ਜ਼ਿੰਮੇਵਾਰੀ ਲੈਣ ਤੇ ਅੱਗੇ ਸਮਝਦਾਰੀ ਨਾਲ ਕੰਮ ਸੰਭਾਲਣ ਦੀ ਗੱਲ ਕਰਨ।
ਜਾਖੜ ਸਾਹਿਬ, ਪਰ ਉਹਨਾਂ ਨੇ ਵੀ ਸਹੁੰ ਤਾਂ ਸਰ ਉਹੀ ਚੁੱਕਣੀ ਹੈ ਨਾ ਜੀ ਉੱਥੇ ਸੰਵਿਧਾਨ ਦੀ।
ਦੇਖੋ, ਸੰਵਿਧਾਨ ਦੀ ਧੱਜੀਆਂ ਤਾਂ ਉੱਡੀਆਂ ਸਾਹਿਬ, ਜਿਸ ਕਰਕੇ ਅੱਜ ਇਸ ਕਿਸਮ ਦੇ ਹਾਲਾਤ ਪੰਜਾਬ ਵਰਗੇ ਸੂਬੇ ਦੇ ਅੰਦਰ, ਉਹ ਤਾਂ ਆਪ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਐਫੀਡੇਵਿਟ ਦੇ ਕੇ ਆਏ ਭਗਵੰਤ ਮਾਨ ਜੀ ਵੀ ਇੱਥੇ ਆਤੰਕਵਾਦ ਸਿਰ ਚੱਕ ਰਿਹਾ। ਸਿਰ ਚੱਕ ਨਹੀਂ ਰਿਹਾ ਸਰ, ਇਹਨਾਂ ਨੇ ਇਹਦਾ ਇੱਕ ਵੈਕਿਊਮ ਬਣਾਤਾ ਛੱਲੇ ਗਾ ਗਾ ਕੇ, ਇੱਕ ਵੈਕਿਊਮ ਆਫ ਲੀਡਰਸ਼ਿਪ। ਅੱਜ ਲੀਡਰਸ਼ਿਪ ਦੀ ਘਾਟ ਹੈ। ਆਪਸ 'ਚ ਗੰਢ ਤੁੱਪ ਕਰਕੇ ਇੱਕ ਨੂੰ ਵੋਟਾਂ ਇੱਧਰ ਪਵਾ ਲਈਆਂ, ਦੂਜੀ ਪਵਾ ਲਈ, ਲੋਕਾਂ ਦੀ ਅੱਖਾਂ 'ਚ ਘੱਟਾ ਪਾ ਕੇ ਜੋ ਪੰਜਾਬ ਨਾਲ ਕੋਝਾ ਖੇਡ ਖੇਡਿਆ ਗਿਆ ਸਾਹਿਬ। ਮੈਨੂੰ ਇਸ ਗੱਲ ਦਾ ਅਫਸੋਸ ਨਹੀਂ ਜਿੰਨਾ ਆ ਜਿਹੜਾ ਸਾਡਾ ਜਿੰਨਾ ਪੰਜਾਬ ਦੇ ਉੱਤੇ ਜਿਸ ਕਿਸਮ ਦਾ ਆ ਮਾਹੌਲ ਸਿਰਜਿਆ ਗਿਆ, ਆ ਪੰਜਾਬ ਵਾਸਤੇ ਚਿੰਤਾ ਦਾ ਵਿਸ਼ਾ ਹੈ ਤੇ ਮੈਂ ਸਮਝਦਾ ਪੰਜਾਬ ਦੇ ਲੋਕ ਇਹਨੂੰ ਗੰਭੀਰਤਾ ਨਾਲ ਲੈਣਗੇ। Thank you sir.
Jakhar ਸਾਹਿਬ, ਤੁਹਾਡੀਆਂ ਸੀਟਾਂ ਨਹੀਂ ਆਈਆਂ, ਪਰ ਜਿਸ ਹਿਸਾਬ ਦੇ ਨਾਲ ਵੋਟਾਂ ਪਈਆਂ, ਸਵਾ ਸਵਾ ਲੱਖ ਟੱਪ ਕੇ ਕੈਂਡੀਡੇਟ, ਉਹਨੂੰ ਜਿੱਤ ਮੰਨਦੇ ਹੋ ਜਾਂ ਹਾਰ ਮੰਨਦੇ ਹੋ?
ਦੇਖੋ ਸਾਹਿਬ, ਜਿੱਤ ਦਾ ਸੀਟ ਮੈਂ ਤੁਹਾਨੂੰ ਗਿਣਾ ਰਿਹਾ, ਜਿੱਤ ਤਾਂ ਤੁਸੀਂ ਮੈਂ ਕਿਹਾ ਵੀ ਉੱਨੀ ਪਰਸੈਂਟ ਸਾਨੂੰ ਵੋਟਾਂ ਪਈਆਂ, ਪਰ ਸੀਟਾਂ 'ਚ ਉਸ ਵੋਟ ਪਰਸੈਂਟੇਜ ਨੂੰ ਕਨਵਰਟ ਨਹੀਂ ਕਰਾ ਸਕੇ। ਉਹ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਇਹ ਦੋ ਭ੍ਰਾਂਤੀਆਂ ਜਿਹੜੀਆਂ ਇਹਨਾਂ ਨੇ ਫੈਲਾ ਰੱਖੀਆਂ ਸੀ, ਉਹਨੂੰ ਦੂਰ ਕਰਨ 'ਚ ਸਾਡੀ ਕਮਜ਼ੋਰੀ ਰਹੀ। ਪਰ ਸਾਡੇ ਕਾਰਜਕਰਤਾ ਨੇ ਮਿਹਨਤ ਨਾਲ, ਸਾਡੇ ਸੰਗਠਨ ਨੇ, ਸਾਡੀ ਲੀਡਰਸ਼ਿਪ ਨੇ, ਚਾਹੇ ਰੂਪਾਨੀ ਸਾਹਿਬ ਸੀਗੇ, ਚਾਹੇ ਇੱਥੇ ਸਾਡੇ ਰੈਣਾ ਜੀ ਸੀ, ਚਾਹੇ ਸਾਡੇ ਮੰਤਰੀ ਸ਼੍ਰੀਨਿਵਾਸ ਜੀ ਸੀਗੇ, ਇਹਨਾਂ ਸਾਰਿਆਂ ਨੇ ਜਿਸ ਤਰ੍ਹਾਂ ਸੰਗਠਨ ਨੂੰ ਸੰਗਠਿਤ ਕਰਕੇ ਲੋਕਾਂ 'ਚ ਵਿਚਰਿਆ, ਉਹਦਾ ਨਤੀਜਾ ਹੈ ਵੀ ਅਸੀਂ ਅੱਜ ਸੱਤ ਤੋਂ ਉੱਨੀ ਤੇ ਆਏ ਆ। ਤੇ ਅਗਲੀ ਵਾਰੀ ਤੁਸੀਂ ਦੇਖੋ, ਸਾਡਾ ਏਮ ਕੋਈ ਸਤਾਈ ਜਿੱਤਣਾ ਕੱਲਾ ਨਹੀਂ, ਸਾਡਾ ਪੰਜਾਬ ਦੇ ਹਿੱਤਾਂ ਦੇ ਅੰਦਰ, ਪੰਜਾਬ ਦੇ ਅੰਦਰ ਅਮਨ ਸ਼ਾਂਤੀ, ਪੰਜਾਬੀਆਂ ਦੀ ਸੁਰੱਖਿਆ, ਉਹਦੇ ਤੇ ਧਿਆਨ ਦੇਣਾ। ਉਹਦੇ ਵਾਸਤੇ ਅਸੀਂ ਡਟ ਕੇ ਰੋਲ ਨਿਭਾਵਾਂਗੇ। ਜਿਹੜਾ ਰੋਲ ਕਾਂਗਰਸ ਨੂੰ ਬਤੌਰ ਆਪੋਜੀਸ਼ਨ ਕਰਨਾ ਸੀ, they have surrendered totally sir. ਉਹਨਾਂ ਨੇ ਇਕੱਠੇ ਮਿਲ ਕੇ ਜਿਹੜੀ ਖੇਡ ਖੇਡੀ ਹੈ, ਉਹਦੇ ਕਰਕੇ ਇੱਕ ਗੱਲ ਹੋਰ ਕਲੀਅਰ ਹੋ ਗਈ। ਅੱਜ ਬੀਜੇਪੀ ਦੇ ਮੋਢਿਆਂ ਦੇ ਉੱਤੇ ਆਪੋਜੀਸ਼ਨ ਸਰਕਾਰ ਨੂੰ ਨਕੇਲ ਪਾਉਣ ਦੀ ਜ਼ਿੰਮੇਵਾਰੀ ਪਈ ਹੈ, ਉਹ ਬੀਜੇਪੀ ਨਿਭਾਊਗੀ ਪੰਜਾਬ ਦੇ ਅੰਦਰ। ਇਹ ਦੋਨੋਂ ਤਾਂ ਰਲ ਕੇ ਖੇਡ ਖੇਡ ਗਏ, ਕਿਸੇ ਨੇ ਆਪਣੀ ਜਾਨ ਬਚਾ ਲਈ ਇੱਥੋਂ। ਉਹਨਾਂ ਨੇ ਕੇਜਰੀਵਾਲ ਸਾਹਿਬ ਨੇ ਵੀ ਕਾਂਗਰਸ ਮੇਰੇ ਨਾਲ ਰਲ ਕੇ ਉੱਥੇ ਮੇਜਰ ਆਪੋਜੀਸ਼ਨ ਦੇ ਤੌਰ ਤੇ ਸਾਨੂੰ ਕਰੂਗੀ। ਤੇ ਉਹਦੇ ਨਾਲ ਇੱਕ ਗੱਲ ਜਿਹੜੀ ਹੋਰ ਸਾਹਮਣੇ ਆਈ ਹੈ ਸਰ, ਆ ਪੰਜਾਬ ਦਾ ਇਲੈਕਸ਼ਨ ਹੈ ਪਰ ਇਹਦੇ ਨੈਸ਼ਨਲ ਰੈਮੀਫਿਕੇਸ਼ਨਸ ਹੈ। ਜਿਹੜੀ ਪਾਰਟੀ, ਜਿਸ ਪਾਰਟੀ ਦੇ ਸੁਪਰੀਮੋ ਆ ਕਹਿ ਕੇ ਬੇਲ ਲੈ ਕੇ ਆਏ ਸੀ ਵੀ ਮੈਂ ਲੋਕਾਂ 'ਚ ਵਿਚਰਨਾ ਹੈ, ਜਾ ਕੇ ਕੰਪੇਨ ਕਰਨੀ ਹੈ, ਉਹ ਸੋ ਕਾਲਡ ਜਿਹਨਾਂ ਨੂੰ ਸੁਪਨੇ ਆਉਂਦੇ ਸੀ ਨੈਸ਼ਨਲ ਪਾਰਟੀ ਬਣਨ ਦੇ, ਉਹ ਪੰਜਾਬ ਤੇ ਸਿਮਟ ਕੇ ਰਹਿ ਗਈ ਸਰ। ਇਹ ਜਿਹੜੀ ਤਿੰਨ ਸੀਟਾਂ ਇਹਨਾਂ ਨੂੰ ਆਈਆਂ, ਪੰਜਾਬ 'ਚੋਂ ਆਈਆਂ ਸਰ। ਬਾਕੀ ਸੂਪੜਾ ਸਾਫ਼ ਹੋ ਗਿਆ, ਦਿੱਲੀ ਦੇ ਅੰਦਰ ਸਾਫ਼ ਹੋ ਗਿਆ, ਅਸਾਮ ਲੜੇ ਸੀਗੇ ਜਾਂ ਇੱਕ ਦੀ ਗੋਆ ਲੜੇ ਸੀ, ਪਤਾ ਨਹੀਂ ਕਿੱਥੇ ਲੜੇ ਸੀ, ਜਿਹੜੇ ਭਗਵੰਤ ਮਾਨ ਜੀ ਚਾਲੀ ਗਿਣਾਉਂਦੇ ਹੁੰਦੇ ਸੀਗੇ, ਸਾਰੇ ਸਾਫ਼ ਹੋ ਕੇ ਤਿੰਨ ਸੀਟਾਂ ਤੇ ਸਿਮਟ ਗਈ। ਉਹ ਨੈਸ਼ਨਲ ਪਾਰਟੀ ਦੇ ਉੱਤੇ ਵੀ ਫੁੱਲ ਸਟਾਪ ਲੱਗ ਗਿਆ। ਮੈਂ ਸਮਝਦਾ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਸ਼ੀਸ਼ਾ ਦਿਖਾਤਾ ਵੀ ਇਹਨਾਂ ਲੋਕਾਂ ਨੂੰ ਇੱਥੇ ਰੱਖਣ ਦੀ ਜਗ੍ਹਾ ਹੈ, ਇਹਨਾਂ ਨੂੰ ਬਾਹਲਾ ਖਿੱਲਰਨ ਨਾ ਦਿਓ। ਇਹ ਜਿਹੜਾ ਹੈ ਪੰਜਾਬ ਦੇ ਲੋਕਾਂ ਨੇ ਕੰਮ ਕੀਤਾ ਦੇਸ਼ ਵਾਸਤੇ, ਮੈਂ ਉਹਨਾਂ ਦਾ ਵੀ ਆਭਾਰੀ ਹਾਂ। Thank you sir.
Jakhar Sahib, Jakhar Sahib, last.